ਮੈਡਮ ਫਤਿਹ ਰੈਲੀ ਸੀ ਜੀ ਜਿਵੇਂ ਦੇਖਦੇ ਹਾਂ ਬਹੁਤ ਕੱਠ ਜਿਹੜਾ ਹੋਇਆ ਹੈ ਵੱਡੀ ਗੰਟੀ ਦੇ ਵਿੱਚ ਕਿਸ ਤਰੀਕੇ ਦਾ ਰਿਸਪਾਂਸ ਦੇਖੋ ਰਿਸਪਾਂਸ ਬਹੁਤ ਵੱਡਾ ਸੀ ਤੁਸੀਂ ਆਪਣੇ ਮੂੰਹੋਂ ਕਹਿ ਰਹੇ ਹੋ ਕਿ ਕੱਠ ਬਹੁਤ ਵੱਡਾ ਸੀਗਾ ਸ਼ਾਇਦ ਇਸੇ ਵੱਡੇ ਕੱਠ ਤੋਂ ਘਬਰਾ ਕੇ ਸਰਕਾਰ ਨੇ ਕੋਈ ਸ਼ਰਾਰਤ ਕੀਤੀ ਹੈ ਸੰਦੇ ਰਾਹੀ ਜਹਾਜ਼ ਦੇ ਲੈਂਡਿੰਗ ਦੇ ਵਿੱਚ ਮਦਦ ਨਹੀਂ ਕੀਤੀ ਕਿਉਂਕਿ ਕੋਆਰਡੀਨੇਟਸ ਪ੍ਰੋਫੈਸ਼ਨ ਨੇ ਦੇਣੇ ਹੁੰਦੇ ਆ ਉਹਨਾਂ ਨੂੰ ਲੈਂਡਿੰਗ ਦੇ ਵਿੱਚ ਸਿਗਨਲ ਜਿਹੜੇ ਦੇਣੇ ਹੁੰਦੇ ਆ ਉਹ ਵੀ ਪ੍ਰਸ਼ਾਸਨ ਨੇ ਦੇਣੇ ਹੁੰਦੇ ਆ ਕੋਈ ਅਨਟ੍ਰੇਨਡ ਪਾਇਲਟ ਰਾਹੀ ਤਾਂ ਉਹ ਆਏ ਨਹੀਂ ਸੀ ਜੇਡਾ ਕੋਈ ਜਹਾਜ਼ ਉਡਾ ਰਿਆ ਸੀ ਉਹ ਕੋਈ ਟ੍ਰੇਨਡ ਪਾਇਲਟ ਹੀ ਹੋਣਾ ਪਹਿਲਾਂ ਵੀ ਲੈਂਡਿੰਗ ਕਰਾਉਂਦਾ ਰਿਹਾ ਹੋਣਾ ਸੋ ਹੁਣ ਇਹ ਕਹਿ ਰਹੇ ਆ ਕਿ ਪਾਇਲਟ ਨੂੰ ਪਤਾ ਨਹੀਂ ਸੀ ਇਦਾਂ ਨਹੀਂ ਹੋ ਸਕਦਾ ਚਾਰ ਵਾਰੀ ਉਹ ਬਠਿੰਡੇ ਗਏ ਚਾਰ ਵਾਰੀ ਉੱਥੋਂ ਵਾਪਸ ਮੁੜ ਕੇ ਆਏ ਮਾਨਸਾ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਲੈਂਡਿੰਗ ਹੋ ਸਕੇ ਪਰ ਪ੍ਰਸ਼ਾਸਨ ਵੱਲੋਂ ਸਹਿਯੋਗ ਨਾ ਦੇਣ ਕਰਕੇ ਪੰਜਾਬ ਸਰਕਾਰ ਦੀ ਸ਼ਰਾਰਤ ਕਰਕੇ ਉਹ ਇੱਥੇ ਲੈਂਡ ਨਹੀਂ ਕਰ ਸਕੇ ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਮੇਰੇ ਵੀਰ ਸਾਰੇ ਪਿੰਡਾਂ ਚੋਂ ਆਪਦੀ ਭੈਣ ਦੇ ਹੱਥ ਦੇ ਵਿੱਚ ਰੈਲੀ ਦੇ ਸ਼ਾਮਿਲ ਹੋਣ ਆਏ ਸੀ ਔਰ ਸਾਰਿਆਂ ਨੂੰ ਬੜਾ ਦੁੱਖ ਹੋਇਆ ਸਾਰੇ ਮੇਰੇ ਨਾਲ ਹਮਦਰਦੀ ਵੀ ਕਰਦੇ ਐ ਪਿੱਛੋਂ ਵੀ ਬਹੁਤ ਮੇਰੇ ਵੀਰ ਮੈਨੂੰ ਮਿਲ ਕੇ ਗਏ ਐ ਜਿਨ੍ਹਾਂ ਨੇ ਕਿਹਾ ਕਿ ਤੁਸੀਂ ਪ੍ਰਵਾਹ ਨਾ ਕਰੋ ਕੋਟਾ ਤਾਂ ਅਸੀਂ ਪਵਾੜੀਆਂ ਪਵਾੜੀਆਂ ਪਵਾ ਨਹੀਂ ਸਾਡੇ ਕੇਂਦਰੀ ਮੰਤਰੀ ਸਾਹਿਬ ਲੈਣ ਕਰ ਸਕੇ ਤੁਸੀਂ ਫਿਕਰ ਨਾ ਕਰੋ ਇੱਕ ਲਹਿਰ ਬਹੁਤ ਵੱਡੀ ਐ ਤੁਸੀਂ ਜਿੱਤੋਗੇ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ ਮੈਡਮ ਪਹਿਲਾਂ ਵੀ ਤੁਹਾਨੂੰ ਇੱਕ ਨੋਟਿਸ ਦਿੱਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਉਸ ਤੋਂ ਬਾਅਦ ਅੱਜ ਇਹ ਦੂਜੀ ਵਾਰ ਹੋਇਆ ਗਿਆ ਇਸ ਤਰ੍ਹਾਂ ਕਿਸ ਤਰ੍ਹਾਂ ਦੇ ਨੂੰ ਇਹੀ ਦੇਖਦੀ ਆ ਕਿ ਮੈਂ ਤਾਂ ਇੱਕ ਨਹੀਂ ਆ ਵੀ ਦੇਖੋ ਰਿਟਾਇਰਮੈਂਟ ਲੈ ਕੇ ਪਤਾ ਨਹੀਂ ਕਿੰਨੇ ਅਫਸਰ ਪਹਿਲਾਂ ਚੋੜਾ ਲੜ ਚੁੱਕੇ ਐ ਗੋਵਰ ਵਿਜੇ ਪ੍ਰਤਾਪ ਵੀ ਇੱਕ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ ਐ ਇੱਕ ਕੁਲਦੀਪ ਵੈਦ ਜੀ ਸੀਗੇ ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀ ਅਸਤੀਫਾ ਕਿਸੇ ਹੋਰ ਪਾਰਟੀ ਵੇਲੇ ਦਿੱਤਾ ਸੀ ਜਿਹੜਾ ਕਿਸੇ ਦੂਜੀ ਪਾਰਟੀ ਤੋਂ ਲੜੇ ਸੀ ਸੋ ਮੈਂ ਮੈਂ ਵੀ ਚਾਹੁੰਦੀ ਸੀ ਕਿ ਮੈਂ ਚੋਣ ਲੜਾਂ ਪਰ ਮੈਂ ਕਹਿੰਨੀ ਆ ਵੀ ਇਹ ਤਾਂ ਲੇਡੀਜ਼ ਦੇ ਖਿਲਾਫ ਹੈ ਆ ਆਮ ਆਦਮੀ ਪਾਰਟੀ ਕਿਉਂਕਿ ਨਾ ਤਾਂ ਉਹਨਾਂ ਨੇ ਖੁਦ ਕਿਸੇ ਲੇਡੀ ਉਮੀਦਵਾਰ ਨੂੰ ਟਿਕਟ ਦਿੱਤੀ ਹੈ ਤੇ ਨਾ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਕਿਸੇ ਲੇਡੀ ਨੂੰ ਖੜਾ ਹੋਣ ਦੇਣਾ ਚਾਹੁੰਦੇ ਸੀ ਸੋ ਉਹਨਾਂ ਦੀ ਸ਼ਰਾਰਤ ਸੀ ਅੱਜ ਦੂਜੀ ਸ਼ਰਾਰਤ ਬਹੁਤ ਵੱਡੀ ਅੱਜ ਹੋਈ ਹੈ ਪਰ ਦੇਖੋ ਇਹਨਾਂ ਗੱਲਾਂ ਨਾਲ ਕਦੇ ਚੋਣਾ ਨਹੀਂ ਉਹ ਚੋਣਾ ਤੇ ਨਹੀਂ ਕੋਈ ਅਸਰ ਪੈ ਸਕਦਾ ਠੀਕ ਹੈ ਕਿ ਲੋਕਾਂ ਨੂੰ ਇੱਕ ਗੱਲ ਜ਼ਰੂਰ ਮਤਲਬ ਮਹਿਸੂਸ ਇੰਨੀ ਦੂਰੋਂ ਚੱਲ ਕੇ ਵੀ ਦੇ ਮੰਤਰੀ ਕੇਂਦਰੀ ਮੰਤਰੀ ਸ਼੍ਰੀਮਤੀ ਸਮ੍ਰਿਤੀ ਹਰਣੀ ਜੀ ਦੇ ਵਿਚਾਰ ਸੁਣਨਾ ਚਾਹੁੰਦੇ ਸੀ ਪਰ ਕੋਈ ਗੱਲ ਨਹੀਂ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵੀਡੀਓ ਰਾਹੀਂ ਲੋਕਾਂ ਨੂੰ ਸੰਬੋਧਨ ਕਰਨ ਪਰ ਉਹਨਾਂ ਦਾ ਧੰਨਵਾਦ ਕਰਨ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਸੀਗੇ ਸੋ ਕੋਈ ਗੱਲ ਨਹੀਂ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਮੈਂ ਤਾਂ ਸਰਕਾਰ ਨੂੰ ਚੈਲੰਜ ਕਰਦੀ ਆ ਕਿ ਮੈਨੂੰ ਗੋਲੀ ਮਾਰ ਦਿਓ ਤੁਸੀਂ ਗੋਲੀ ਮਾਰ ਦਿਓ ਜੇ ਤੁਹਾਨੂੰ ਇਹ ਲੱਗਦਾ ਵੀ ਇਹ ਜਿੱਤੂਗੀ ਤੇ ਮੇਰੇ ਜਿੱਤਣ ਤੇ ਇੰਨੀ ਤਕਲੀਫ ਹੈ ਤਾਂ ਮੈਨੂੰ ਬੇਸ਼ੱਕ ਗੋਲੀ ਮਾਰ ਦੇਣ ਪਰ ਚੋ ਤਮਲ ਦਾ ਬਟਨ ਦਬਾਓ ਆਜਪਾਨ ਨੂੰ ਦਿਤਾਓ